ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਮੱਝਾਂ ਤੁਹਾਨੂੰ ਸੱਤ ਅੱਠ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਸਾਰੀਆਂ ਮੱਝਾਂ ਜਿਹੜੀਆਂ ਵੀਰ ਜੀ ਹੁਣਾਂ ਨੇ ਡੇਅਰੀ ਚੋਂ ਜਿਹੜੀਆਂ ਲਈਆਂ ਵਾ, ਇਕੱਠੀਆਂ ਜਿਹੜੀਆਂ ਸਾਰੀਆਂ ਚੁੱਕੀਆਂ ਵਾ। ਵਿੱਚ ਕੋਈ ਤੋਕੜਾ ਗੱਭਣਾ ਵਾ, ਕੋਈ ਦੋ ਸੱਜਰਾਂ ਵੀ ਆ ਤੇ ਕੁਛ ਤੋਕੜਾਂ ਵੀ ਆ, ਬੱਚੇ ਤੋਂ ਬਿਨਾਂ ਵੀ ਆ। ਤੇ ਸਾਰੀਆਂ ਵੱਡੀਆਂ ਮੱਝਾਂ ਵਾ, ਚੰਗੇ ਰਿਕਾਰਡ ਵਾਲੀਆਂ ਵਾ, ਚੰਗੇ ਦੁੱਧ ਵਾਲੀਆਂ ਵਾ, ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀਆਂ ਵਾ। ਤੇ ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਇੱਕ ਆ ਗਾਂ ਵੀ ਆ ਹੌਲੇ ਜਿਹੇ ਭਾਅ ਐਂਡ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ ਉਹ ਬੱਚਾ ਜਿਹੜਾ ਇਹਦਾ। ਤੇ ਬਾਕੀ ਮੱਝਾਂ ਵੀ ਜਿਹੜੀਆਂ ਸਾਰੀਆਂ ਤੁਹਾਨੂੰ ਦਿਖਾਉਣੀਆਂ, ਹੌਲੇ ਭਾਅ ਆ, ਕੋਈ ਵਿੱਚੋਂ ਕੋਈ ਤਿੱਲੜ ਆ, ਕੋਈ ਚਾਰ ਥਣ ਆ, ਕੋਈ ਕਿਤਰਾ ਵਾ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਪਰਿਵਾਰ ਠੀਕ ਠਾਕ ਹੈ? ਚੜ੍ਹਦੀ ਕਲਾ ਹੈ?
ਸਭ ਠੀਕ ਠਾਕ ਜੀ।
ਹਾਂਜੀ।
ਅੱਜ ਤੇ ਜ਼ਿਆਦਾ ਇਕੱਠਾ ਸੌਦਾ ਹੀ ਮਾਰਿਆ ਜੀ ਕਿਸੇ ਨਾਲ।
ਇਹ ਪਰਮੇਸ਼ਰ ਦੀ ਦੇਣ ਆ, ਕਦੀ ਇੱਕ ਮਿਲ ਗਈ, ਕਦੀ ਚਾਰ ਮਿਲ ਗਈਆਂ।
ਅੱਛਾ, ਠੀਕ ਹੈ। ਇਹ ਇੱਕੋ ਹੀ ਜਗ੍ਹਾ ਲਈਆਂ ਸਾਰੀਆਂ?
ਹਾਂਜੀ, ਇੱਕੋ ਜਗ੍ਹਾ, ਇੱਕੋ ਜਗ੍ਹਾ ਜੀ।
ਇੱਕੋ ਜਾਣੇ ਕੋਲ ਲਈਆਂ ਡੇਅਰੀ ਚੋਂ?
ਹਾਂਜੀ, ਡੇਅਰੀ ਚੋਂ ਲਈਆਂ ਮਾਲ। ਤੁਹਾਨੂੰ ਪਤਾ ਇਦਾਂ ਦਾ ਪਾ ਪਲਿਆ ਜੁੜਿਆ ਤੇ ਮਹਿੰਗਾ ਮਾਲ ਡੇਅਰੀ 'ਚ ਹੀ ਹੁੰਦਾ।
ਇਹ ਸਭ ਜਿਹੜੀਆਂ ਮਤਲਬ ਮੱਝਾਂ ਜਿਹੜੀਆਂ ਸਾਰੀਆਂ ਸੱਜਰਾਂ ਵਾ, ਜਿਹੜੀਆਂ ਚੰਗੇ ਦੁੱਧ ਵਾਲੀਆਂ ਵਾ ਜੀ।
ਚੰਗੇ ਰਿਕਾਰਡ ਵਾਲੀਆਂ ਸਾਰੀਆਂ ਮਈਆਂ ਨੇ ਦੋ ਦੋ ਲੱਖ ਤੋਂ ਬਾਹਰ ਲਈਆਂ ਆਪ ਹੀ।
ਅੱਛਾ, ਠੀਕ ਹੈ।
ਹਾਂਜੀ,
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਨੇਪਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ ਇੱਕ ਵਾਰੀ।
ਅਠੱਤਰ ਅਠਾਸੀ ਅਠਤਾਲੀ ਇੱਕ ਵੀਹ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ। ਅੱਜ ਉਤਰਾ ਇਹ ਵੈਰਾਈਟੀ ਸਾਰੀ ਆ ਹਨਾ, ਕੋਈ ਤੋਕੜ ਗੱਭਣ ਆ, ਕੋਈ ਸੱਜਰ ਆ, ਕੋਈ ਤੋਕੜ ਆ, ਕੋਈ ਦੋ ਸੱਜਰਾਂ ਸੂਈਆਂ ਵੀ ਆ।
ਵੇਖ ਹਾਂਜੀ, ਤੋਕੜਾਂ ਗੱਭਣਾਂ ਵੀ ਹੈਗੀਆਂ, ਦੂਜੀਆਂ ਵੀ ਹੈਗੀਆਂ।
ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਪੰਜ ਸੱਤ ਦਿਨ ਹੋ ਗਏ ਸੂਈ ਨੂੰ।
ਪੰਜ ਸੱਤ ਦਿਨ ਹੋ ਗਏ ਆ।
ਹਾਂਜੀ, ਦੁੱਧ ਇਹਦੇ ਕੋਲ ਦਸ ਕਿਲੋ ਦੇ ਅੰਦਰ ਹੀ ਆ ਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ? ਅੱਛਾ।
ਮੰਨ ਲਓ ਇਹ ਜੀ ਨਹੀਂ ਲਾਇਆ, ਮੈਂ ਕੱਲ ਹੀ ਆਈਆਂ ਆ ਤੇ ਜੀ ਨਹੀਂ ਲਾਉਣ ਡਈਆਂ।
ਅੱਛਾ, ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਮੈਂ ਕਿਹਾ ਤੇਰਾਂ ਚੌਦਾਂ ਕਿਲੋ ਕਰ ਸਕਦੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਕਿ ਮੱਝਾਂ ਹੈ ਭਾਰੀਆਂ ਵਾ ਸਾਰੀਆਂ ਹੀ, ਲਿੱਸੀ ਮੱਝ ਕੋਈ ਵੀ ਨਹੀਂ ਇਹਨਾਂ 'ਚ। ਲੈ ਜਾਓ। ਕਿਸੇ ਕੋ ਜਿੰਨੇ ਵੀ ਪਸ਼ੂ ਸੀ ਸਾਰੇ ਦੇ ਸਾਰੇ ਉਹਨਾਂ ਵੇਚਤੇ। ਇਹ ਅੱਠ ਦਸ ਮੱਝਾਂ ਜਿਹੜੀਆਂ ਹੈਗੀਆਂ ਸੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਤੇ ਜਾਇਜ਼ ਹੀ ਕਰਕੇ, ਓਦਾਂ ਮੁੱਲ ਤਾਂ ਉਹਨਾਂ ਨੇ ਵਿਚਾਰਿਆਂ ਮਹਿੰਗੀਆਂ ਲਈਆਂ ਸੀ, ਆਪਾਂ ਤੇ ਰਲਾ ਕੇ ਕੋਈ ਮਹਿੰਗੀ ਲਈ ਕੋਈ ਸਸਤੀ ਲਈ ਹੈ, ਇਕੱਠਾ ਮੱਠਾ ਹੀ ਲਿਆ।
ਹਾਂਜੀ, ਆਹ ਤੁਸੀਂ ਤਾਂ ਇਕੱਠਾ ਸੌਦਾ ਹੀ ਮਾਰਿਆ। ਹਾਂਜੀ,
ਤੇ ਮਹੀਂ ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ।
ਹਾਂਜੀ, ਮਾਨ ਕਰ ਦਾਂਗੇ ਜਿੰਨਾ ਕੁ ਤੁਸੀਂ ਆਖੋਗੇ।
ਬਾਕੀ ਵਿੱਚੋਂ ਕਰ ਦੋਗੇ ਮਾਨਤਨ? ਕਿੰਨਾ ਕਰ ਦੋਗੇ?
ਤੁਸੀਂ ਦੱਸ ਦਿਓ ਅੱਜ, ਤਿੰਨ ਹੀ ਕਰ ਦਿਆਂਗੇ, ਪੂਰੇ ਅੱਸੀ ਦੀ ਮੈਂ ਦੇ ਦਿਆਂਗੇ।
ਦੋ ਹਜ਼ਾਰ ਕਰ ਦਈਏ? ਅੱਛਾ, ਬਿਆਸੀ ਹਜ਼ਾਰ ਦੀ ਦੇ ਦੋਗੇ। ਅੱਛਾ, ਬਾਕੀ ਚਲੋ ਕੋਈ ਫੋਨ ਲਾਵੇ, ਖੁੱਲੇ ਮਾਨਤਨ ਕਰ ਦਿਓਗੇ।
ਹਾਂਜੀ, ਫੋਨ ਕਰੇ ਫਿਰ ਛੋੜ ਛੱਡ ਵੀ ਕਰ ਦਾਂਗੇ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਚੰਗੇ ਕੱਦ ਕਾਠ ਦੀ ਆ। ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹ ਵੀ ਦਸਾਂ ਪੰਦਰਾਂ ਦਿਨਾਂ ਦੀ ਸੂਈ ਆ, ਉਹ ਬੱਚਿਆਂ ਦੇ ਮਗਰ ਕੱਟੀ ਮੇਰੇ ਹਿਸਾਬ ਨਾਲ।
ਆਹ ਦੋਵਾਂ ਦੇ ਬੱਚੇ ਆ। ਆਹ ਜਿਹੜੇ ਤੁਹਾਨੂੰ ਹੁਣੇ ਦਿਖਾਈ ਆ ਉਹਦਾ ਬੱਚਾ ਵਾ, ਦੇਖ ਸਕਦੇ ਨਾੜੂ ਜਿਹੜਾ ਨਾਲ ਅਜੇ ਤਾਜ਼ਾ ਹੀ ਆ, ਗਿੱਲਾ ਹੀ ਆ ਨਾੜੂ ਤੇ ਵੈਸੇ ਨਾਲ ਤਾਜ਼ਾ ਹੀ ਆ। ਤੇ ਆਹ ਵੀ ਬੱਚਾ ਤਾਜ਼ਾ ਹੀ ਆ ਵੈਸੇ ਅਜੇ ਤੇ। ਇਹਦੇ ਮਗਰ ਕੱਟੀ ਆ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ, ਨੀਲੀ ਦੀ ਕੱਟੀ ਆ ਜਿਹੜੀ ਇਹਦੇ ਮਗਰ। ਇਹ ਵੀ ਅਜੇ ਬਹੁਤੇ ਦਿਨਾਂ ਦੀ ਨਹੀਂ ਸੂਈ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਵੀ ਅੱਠ ਨੌ ਕਿਲੋ ਦੁੱਧ ਹੈ ਜੀ।
ਤੇ ਇਹ ਉਤਰਾ ਕਿੰਨਾ ਕੁ ਕਰੀ ਜਾਊਗੀ?
ਦੁੱਧ ਵੀ ਗਿਆਰਾਂ ਬਾਰਾਂ ਕਿਲੋ ਤੋਂ ਬਾਹਰ ਹੀ ਰਹਿਣੀ, ਮਹੀਂ ਵੱਡੀ, ਮੈਂ ਵੀ ਛੋਟੀ ਆ।
ਤੋਰੋ ਹਾਂ ਫੇਰ ਇੱਕ ਵਾਰੀ ਨੂੰ। ਬਾਕੀ ਥਣ ਹਵਾਨੇ ਦੀਆਂ ਚੰਗੀਆਂ ਖੁੱਲੀਆਂ ਮੱਝਾਂ ਵਾਂ ਜਿਹੜੀਆਂ ਇਹ ਵੀ। ਲੈ ਜਾਓ, ਲੈ ਜਾਓ ਅੰਦਰ ਨੂੰ। ਬਾਕੀ ਇਹ ਕੀ ਡਰਦੀਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀ ਪਚਾਸੀ ਆ, ਇਹ ਵੀ ਅੱਸੀ ਦੀ ਦੇ ਦਿਆਂਗੇ।
ਅੱਛਾ, ਇਹ ਵੀ ਅੱਸੀ ਦੀ ਦੇ ਦੇਣੀ ਹੈ।
ਹਾਂਜੀ,
ਤੇ ਚਲੋ ਹੁਣ ਜਿਹੜੀ ਆ ਗਈ ਆਪਣੀ ਇਹ ਤੋਕੜ ਗੱਭਣ ਜੇ,
ਇਹ ਤੋਕੜ ਗੱਭਣ, ਤਿੰਨਾਂ ਮਹੀਨੇ ਚੈੱਕ ਪਾਸ ਹੋਈ ਜੋ।
ਤੇ ਦੁੱਧ ਦਿੰਦੀ ਜੇ?
ਦੁੱਧ ਦੇ ਥੱਲੇ ਅੱਠ ਦੇ ਲਾਗੇ ਬਣੇ ਹੋਣਾ ਜੋ।
ਅੱਛਾ ਠੀਕ ਹੈ।
ਹਾਂਜੀ, ਥਾਣੇ ਦਾ ਕੱਦਾ ਆਉਂਦਾ, ਪਰ ਆਪਾਂ ਲੜਾਈ ਦਾਂਗੇ ਅਗਲੇ ਥਾਂ ਤੇ।
ਬਾਕੀ ਦੇ ਨੇ ਸੱਜ। ਅੱਛਾ, ਬੈਣੀ ਵਾਲੇ ਪਾਸੇ ਲੈ ਕੇ ਦੂਸਰਾ ਬੈਣੀ ਵਾਲ ਦਾ ਜਿਹੜਾ ਵਾ ਇੱਕ ਥਣ ਜਿਹੜਾ ਅੱਧਾ ਵਾ ਕਹਿੰਦੇ।
ਹਾਂ, ਵਿਖਾ ਵੀ ਸਕਦੇ ਜੋ। ਬਹਿਣੀ ਗੱਲ ਅੱਧਾ ਆਪਾਂ ਲੜਾਈ ਦੇਣੀ ਆ।
ਠੀਕ ਆ,
ਚੈੱਕ ਪਾਸ ਹੋਈ, ਆਪਣੀ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਸਕਦਾ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਇਹ ਵੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਚ ਮੱਝ ਆ ਜਿਹੜੀ ਇਹ ਵੀ।
ਉਹ ਜਦੋਂ ਸੂਈ ਸੱਜਰ ਸੂਈ ਥਾਂ ਫਿਰ ਚੱਲ ਪੈਣਾ ਲਾ।
ਠੀਕ ਆ।
ਹਾਂਜੀ, ਬੜੀ ਵੱਡੀ ਮੈਂ ਹੀ ਵੇਖੋ ਖੁੱਡਾ ਕਿੱਡਾ ਚੰਗੀ ਲੱਗੀ ਹੋਈ।
ਲੈ ਜਾਓ ਜੀ।
ਮਹੀਂ ਦੀ ਚੜਾਈ ਵੇਖੋ ਕਿੰਨੀ, ਖੁੱਡੇ ਵੇਖੋ।
ਪੂਰੀ ਚੜਾਈ 'ਚ ਆ ਜਿਹੜੀ ਮੱਝ ਉਤਰਾਂ, ਤੇ ਕੱਦ ਕਾਠ ਪੱਖੋਂ ਵੀ ਉੱਚੀ ਆ। ਇੱਕ ਮੱਝ ਬਾਹਰ ਹੁੰਦੀ ਨਾਲੇ ਸਾਰੀਆਂ ਡਿੱਗਣ ਲੱਗ ਪੈਂਦੀਆਂ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਮੇਰਾ ਤਾਂ ਪਝੱਤਰ ਹੀ ਕਰ ਲਈਏ,
ਨਹੀਂ, ਪਝੱਤਰ ਤੇ ਫਿਰ ਜ਼ਿਆਦਾ ਜੇ ਇਹਦੇ।
ਪਰ ਹੈ ਮਹੀਂ ਵੱਡੀ ਜੇ ਦੋ ਲੱਖ ਦੀ ਮੈਂ।
ਉਹ ਚਲੋ ਮੱਝ ਤੇ ਵੱਡੀ ਆ, ਕਰੀਏ ਜਾਇਜ਼ ਆ।
ਹਾਂਜੀ, ਬਹੱਤਰ ਦੀ ਦੇ ਦਈਏ,
ਬਹੱਤਰ ਹਜ਼ਾਰ ਦੀ ਕਿ ਸੱਤਰ ਦੀ ਦੇ ਦਈਏ ਪੂਰੀ ਦੀ?
ਸੱਤਰ ਦੀ ਦੇ ਦਈਏ, ਹੋਰ ਮਾਣ ਕਰ ਦਿਆਂਗੇ, ਜਿੰਨੀ ਗੁੰਜਾਇਸ਼ ਹੋਰ ਕੱਢ ਦਿਆਂਗੇ।
ਠੀਕ ਠੀਕ ਹੈ ਜੀ। ਚਲੋ ਫੋਨ ਲਾਵੇ ਇੱਕ।
ਫੋਨ ਕਰੇ ਕੋਈ ਜਾਂ ਕੋਈ ਵਿਸ਼ਵਾਸ ਨਾ ਖੜ ਸਕਦਾ, ਚੈੱਕ ਪਾਸ ਕਰਾਉਣੀ ਆਪਣਾ ਡਾਕਟਰ ਲਿਆ ਕੇ ਕਰਾ ਸਕਦਾ, ਆਪਦੀ ਤਸੱਲੀ ਕਰਕੇ ਖੜੇ।
ਅੱਛਾ, ਆਪਣੀ ਤਸੱਲੀ ਕਰਕੇ ਖੜੇ ਹਨ ਤੇ ਬਾਕੀ ਮਾਨਤਾਨ ਖੁੱਲੇ ਹੋ ਜਾਣਗੇ।
ਹਾਂਜੀ, ਇਹ ਮੈਂ ਚੌਂ ਮਹੀਨੇ ਦੀ ਗੱਭਣ ਆ।
ਤੇ ਹੁਣ ਇੱਕ ਜਿਹੜੀ ਆਹ ਵਾਲੀ ਮੱਝ ਜੇ ਚੈੱਕ ਪਾਸ, ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਹਾਂਜੀ, ਦੁੱਧ ਇਹਦੇ ਕੋਈ ਅੱਠ ਕਿਲੋ ਲੱਗ ਹੋਊਗਾ।
ਠੀਕ ਆ।
ਹਾਂਜੀ,
ਇਹਦੇ ਥੱਲੇ ਹੁਣ ਵੀ ਸੱਜਰ ਵਾਂਗੂ ਹੀ ਆ। ਇਹਦਾ ਮਗਰਲਾ ਥਣ ਨਹੀਂ ਹੈਗਾ ਇੱਕ, ਮਗਰਲੇ ਥਣ ਦੀ ਤਿੱਲੜ ਆ ਇੱਕ।
ਇਹਦਾ ਮਗਰਲਾ ਥਣ ਤੇ ਲੜਿਆ, ਮੈਂ ਵੱਡੀ ਆ।
ਲੈ ਜਾ। ਬਾਕੀ ਇਹਦੇ ਗੋਡੇ ਥੋੜੇ ਜਿਹੇ ਮੋਟੇ ਜਿਹੇ ਹੋਏ ਅਗਲੇ ਬੰਨੇ। ਇਹ ਪੱਕੀ ਪੁੱਕੀ ਜਗ੍ਹਾ ਤੇ ਵੀ ਕਈ ਵਾਰੀ ਹੋ ਜਾਂਦੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹ ਵੀ ਦੇ ਦਾਂਗੇ, ਸੱਤਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ।
ਹਾਂਜੀ, ਕਰ ਦਿਆਂਗੇ ਮਾਨ ਤਾਨ ਖੁੱਲੇ ਕਰ।
ਠੀਕ ਹੈ।
ਹਾਂਜੀ, ਬਾਕੀ ਇਹ ਗੱਲ ਹੈਗੀ ਜੋ ਕੋਈ ਵੀਰ ਫੋਨ ਵਜਨ ਵੇਖ ਕੇ ਲਾਵੇ, ਚਾਰ ਸੌ ਕਿਲੋ ਤੋਂ ਬਾਹਰ ਮਹੀਂ ਆ ਇਹ।
ਹਾਂਜੀ ਹਾਂ, ਠੀਕ ਆ।
ਹਾਂਜੀ, ਤੇ ਤੇ ਦੋ ਸੌ ਰੁਪਏ ਵੀ ਲਾ ਲਈਏ, ਸੱਠ ਹਜ਼ਾਰ ਦੀ ਮਹੀਂ ਵੱਢਣ ਵਾਲਿਆਂ ਦੀ ਆ।
ਠੀਕ ਆ।
ਹਾਂਜੀ, ਤੇ ਪੈਂਹਠ ਪੈਂਹਠ ਹਜ਼ਾਰ ਰੁਪਈਆ ਵੱਢਣ ਵਾਲਿਆਂ ਲਾਇਆ ਮਾਲ ਦਾ ਸਾਰੇ ਦਾ।
ਅੱਛਾ, ਚਲੋ ਇਹ ਕਿ ਮੱਝਾਂ ਭਾਰੀਆਂ ਵਾ, ਸਰੀਰ ਪੱਖੋਂ ਵੇਖੀਏ ਤੇ ਮੱਝਾਂ ਚਲੋ ਭਾਰੀਆਂ ਸਾਰੀਆਂ।
ਹਾਂਜੀ, ਬਸ ਉਹਨਾਂ ਬੰਦਿਆਂ ਇਹ ਕਰਕੇ ਨਹੀਂ ਦਿੱਤੀਆਂ ਵੀ ਅਸੀਂ ਵੱਢਣ ਵਾਲਿਆਂ ਨੂੰ ਦੇਣੀਆਂ ਨਹੀਂ।
ਠੀਕ ਆ।
ਹਾਂਜੀ, ਆਹ ਮੈਂ ਖੋਲਣ ਦੀ ਲੋੜ ਨਹੀਂ ਜੋ, ਇਹਦੇ ਥਣ ਦੋ ਪੂਰੇ ਆਉਂਦੇ ਆ, ਸਾਢੇ ਤਿੰਨ ਢਾਈ ਥਾਣੇ ਦੇ, ਇਹਦੇ ਦੁੱਧ ਚਾਰ ਤੋਂ ਪੰਜ ਕਿਲੋ ਹੋ ਜਾਊ।
ਅੱਛਾ ਅੱਛਾ, ਇਹਦੇ ਢਾਈ ਥਾਣੀ ਆ। ਠੀਕ ਆ।
ਹਾਂਜੀ,
ਚਲੋ ਇਹ ਵੀ ਉਸ ਤਰ੍ਹਾਂ ਭਾਰੀ ਆ ਜਿਹੜੀ ਪੂਰੀ।
ਭਾਰੀ ਆ ਮੈਂ,
ਇਹ ਆ ਵੀ ਜੇ ਕੋਈ ਇਸ ਤਰ੍ਹਾਂ ਲੈ ਗਿਆ ਠੀਕ ਆ, ਨਹੀਂ ਤੇ।
ਹੋ ਸਕਦਾ ਗੱਭਣ ਨਿਕਲ ਪਏ ਦੋ ਮਹੀਨਿਆਂ ਦੀ ਡੇਢ ਦੀ, ਅਸੀਂ ਕਹਿ ਨਹੀਂ ਸਕਦੇ, ਖਾਲੀਆਂ ਜੀ ਦੇਣੀਆਂ।
ਅੱਛਾ, ਠੀਕ ਆ।
ਹਾਂਜੀ, ਮੁੱਲ ਇਹਦਾ ਦੇ ਦਾਂਗੇ ਸੱਠ ਹਜ਼ਾਰ ਦੇ,
ਤੇ ਇਹਦਾ ਮੁੱਲ? ਠੀਕ, ਇਹਦਾ ਤੇ ਵਜਨ ਦਾ ਹੀ ਮੁੱਲ ਆ ਕੇ।
ਵਜਨ ਦਾ ਹੀ ਮੁੱਲ ਲੈਣਾ।
ਠੀਕ ਹੈ। ਤੇ
ਐ ਮੈਂ ਕੋ ਦੁੱਧ ਹੈਗਾ ਤੇ ਦਸ ਕਿਲੋ, ਦਸ ਦਾ ਵੀ ਗਿਆਰਾਂ ਹੋਊਗਾ।
ਅੱਛਾ, ਠੀਕ ਹੈ।
ਮਗਰਲੇ ਦੋ ਥਣਾਂ ਦਾ ਪ੍ਰਸ਼ਨ ਹੋਇਆ ਆ, ਜਦੋਂ ਚੋਣ ਲੱਗੀ ਤਾਂ ਉਦੋਂ ਥਣ ਵਗਦੇ, ਉਦਾਂ ਨਹੀਂ ਵਗਦੇ।
ਅੱਛਾ ਅੱਛਾ
ਹਾਂਜੀ, ਦੁੱਧ ਦਸ ਕਿਲੋ ਆ, ਵੀਹ ਕਿਲੋ ਮੈਂ ਕੋ ਦੁੱਧ ਸੀ।
ਅੱਛਾ,
ਹਾਂਜੀ, ਥਣ ਖਰਾਬ ਹੋਣ ਕਰਕੇ ਮੈਂ ਵੀ ਥੋੜੀ ਡੰਡ ਲੱਥੀ ਆ।
ਠੀਕ ਹੈ।
ਹਾਂ, ਮੈਂ ਤੋੜ ਕੇ ਵੇਖ ਲਓ, ਵੱਡੀ ਮੈਂ।
ਹੁਣ ਪੱਕਾ ਦੁੱਧ ਹੈਗਾ ਦਸ ਲੀਟਰ ਇਹਦੇ ਕੋਲ।
ਦਸ ਕਿਲੋ ਦੁੱਧ ਆਪਾਂ ਦੋ ਦਿਨ ਚੋ ਕੇ ਲੈ ਜੀ।
ਕੱਦ ਕਾਠ ਇਹਦਾ ਪੂਰਾ ਵੱਡਾ ਵਾ, ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ। ਵੀਰ ਜੀ ਉਹਨਾਂ ਦਾ ਹਾਈਟ ਤੋਂ ਵੀ ਉੱਚੀ ਜਾਂਦੀ। ਮੱਝਾਂ ਸਾਰੀਆਂ ਹੀ ਬੜੀਆਂ ਉੱਚੀਆਂ ਵਾ। ਬਾਕੀ ਚਲੋ ਫਿਰ ਕਈ ਵਾਰੀ ਚੰਗੀ ਚੀਜ਼ ਨੂੰ ਕੋਈ ਨਾ ਕੋਈ ਦਾਗ ਲੱਗ ਜਾਂਦਾ ਆ।
ਮੈਂ ਵੇਖੋ ਦਰ ਕਿੱਡੀ ਛਾਤੀ ਜਿੱਡੀ ਉੱਚੀ ਹੈ।
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਜੋ ਵੀ ਆ ਇੱਥੇ ਆ ਕੇ ਇੱਕ ਵਾਰੀ ਕੋਈ ਵੇਖ ਕੇ ਖੜੇ, ਕਿਉਂਕਿ ਕਈ ਚੀਜ਼ਾਂ ਸਾਡੇ ਤੋਂ ਵੀ ਵਿਖਾਉਣ ਵਾਲੀਆਂ ਦੱਸਣ ਵਾਲੀਆਂ ਰਹਿ ਜਾਂਦੀਆਂ। ਹੁਣ ਦੁੱਧ ਦਸ ਕਿੱਲੋ ਹੀ ਆ ਜਿਹੜਾ ਕਹਿੰਦੇ ਇਹਦੇ ਕੋਲ।
ਇਹ ਤੇ ਭਰਾ ਉਹ ਲੈ ਜੇ ਜਿਹਨੇ ਚੋ ਕੇ ਛੇ ਮਹੀਨੇ ਸਾਲ ਚੋ ਕੇ ਫੇਰ ਉਹਨੇ ਦੀ ਵਿਕ ਜਾਣੀ ਹੈ।
ਠੀਕ ਆ, ਤੇ ਇਹਦਾ ਮੁੱਲ
ਹਾਂਜੀ, ਮੁੱਲ ਤੇ ਅਸੀਂ ਇਹਨੇ ਸੱਤਰ ਦੀ ਦੇ ਦਈਏ,
ਤੇ ਯੈਸ ਨੋ ਕਰੀਏ।
ਪੈਂਹਠ ਦੀ ਦੇ ਦਾਂਗੇ, ਪੈਂਹਠ ਦੀ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ। ਠੀਕ ਹੈ।
ਕੋਈ ਗੱਲ ਨੀ, ਮਾਣ ਕਰ ਦਾਂਗੇ। ਇਹ ਵੀ ਇਹ ਹੈਗੀ ਆ ਵੀ ਜਿੰਨਾ ਇਹਦੇ ਮਰਜ਼ੀ ਚੋਲੇ, ਚੋ ਕੇ ਦਸ ਕਿਲੋ ਦੁੱਧ ਫੇਰ ਫੰਡਰਾਂ ਚ ਉਹਨੇ ਦੀ ਵਿਕਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਇੱਕ ਆਹ ਵਾਲੀ ਜੇ।
ਇਹ ਵੀ ਮੈਂ ਵੱਡੀ ਆ,
ਠੀਕ ਆ।
ਇਹ ਮੈਂ ਚੈੱਕ ਨਹੀਂ ਕਰਾਈ, ਸੂਣ ਵਾਲੀ ਮੈਂ ਹੈਗੀ ਇਦਾਂ,
ਅੱਛਾ, ਚੈੱਕ ਪਾਸ ਨਹੀਂ ਆ।
ਮੈਂ ਚੈੱਕ ਨਹੀਂ ਕਰਾਈ। ਮੈਂ ਇਹ ਵੀ ਬਹੁਤ ਤਗੜੀ ਹੈ। ਮੈਂ ਪੱਠੇ ਪਾਵਾਂ ਏ।
ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਇਹਦੇ ਕੋਲ ਅੱਠ ਕਿਲੋ ਹੋਊਗਾ, ਸੱਤ ਕਿਲੋ ਕਰਕੇ ਲੈ ਲੈ ਕੋਈ। ਮੈਂ ਮੁੱਲ ਇਹ ਵੀ ਦੇ ਦਾਂਗੇ, ਸੱਤਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ ਸੱਤਰ ਹਜ਼ਾਰ ਦੀ।
ਹਾਂਜੀ, ਦੋ ਹਜ਼ਾਰ ਛੱਡ ਦਾਂਗੇ ਇਹਦਾ।
ਠੀਕ, ਅਠਾਹਠ ਦੀ ਦੇ ਦੋਗੇ।
ਹਾਂਜੀ, ਪਰ ਮੈਂ ਜੇ ਗੱਭਣ ਨਿਕਲ ਆਵੇ ਤੇ ਮੈਂ ਢਾਈ ਲੱਖ ਦੀ ਆ
ਠੀਕ ਆਹੋ, ਇਹ ਇਸ ਤਰ੍ਹਾਂ ਇਹ ਥਾਂ ਤੁਹਾਨੂੰ ਓਕੇ ਤੇ ਸਾਰੇ।
ਬਿਲਕੁਲ, ਓਕੇ ਦਾ ਧਾਰ ਦਾ ਹੀ ਫਰਕ ਨਹੀਂ ਆ ਨਾ, ਭੂਰ ਨਾ ਛੱਟਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਗਾਂ ਜਿਹੜੀ ਇੱਕ,
ਉਹ ਹੁਣ ਚੰਗੀ
ਕਿੰਨਾ ਜੇ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਗਿਆਰਾਂ ਤੋਂ ਬਾਰਾਂ ਕਿਲੋ ਹੋਊਗਾ।
ਅੱਛਾ,
ਹਾਂ, ਆਪਾਂ ਗਿਆਰਾਂ ਕਿਲੋ ਕਰਕੇ ਦਾਂਗੇ। ਹੈਗੀ ਪਹਿਲਾਂ ਨੇ ਥੋੜੀ ਬਹੁਤੀ ਔਲ ਕਰੇ ਤੇ ਅਸੀਂ ਕਹਿ ਨਹੀਂ ਸਕਦੇ, ਸਾਡੇ ਕੋਲ ਵੀ ਮਾੜੇ ਮੋੜ ਕਰਦੀ ਸੀ।
ਤੋਰ ਦੋ ਫਿਰ। ਅੱਛਾ ਅੱਛਾ ਅੱਛਾ,
ਹਾਂ, ਤੇ ਹੁਣ ਕੱਲ ਦੀ ਡੈ ਵੀ ਵਧੀਆ ਮਿਲਣਾ ਤੇ ਜਾਇਜ਼ ਮੁੱਲ ਵੀ ਜਾਇਜ਼ ਆ, ਬੱਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਤੋਰ ਦੋ ਫਿਰ ਇੱਕ ਵਾਰੀ।
ਹਾਂਜੀ,
ਲੈ ਆਓ ਜੀ। ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ
ਮੁੱਲ ਵੀ ਜਾਇਜ਼ ਇਹ ਵੀ ਦੇ ਦਿਆਂਗੇ, ਰਲ ਮਿਲ ਕੇ ਦੇ
ਤੇ ਚਵੇਂ ਮਾਨ ਤਾਨ ਤੇ ਚਲੋ ਮੌਕੇ ਤੇ ਕਰ ਹੀ ਦੋਗੇ।
ਅਠਾਈ ਹਜ਼ਾਰ ਦੀ ਦੇ ਦਈਏ।
ਅੱਛਾ, ਅਠਾਈ ਹਜ਼ਾਰ ਦੀ ਦੇ ਦੋਗੇ, ਠੀਕ।
ਹਾਂ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਮੈਂ।
ਹੋਰ ਕਰ ਦਾਂਗੇ ਮੈਂ, ਛੱਬੀ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਅੱਛਾ, ਛੱਬੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਾਂਗੇ ਬਿਲਕੁਲ।
ਹਾਂ ਨਾ ਜੀ।
ਤੇ ਬਾਕੀ ਆਪਣੀ ਸਮਝਣਾ, ਆਪਣੀ ਸੋਚ ਸਮਝ ਕੇ ਖੜੋ ਜੀ।